ਵਿਦੇਸ਼ ਭੇਜਣ ਦੇ ਨਾਂ ਤੇ ਲੱਖਾਂ ਰੁਪਇਆਂ ਦੀ ਠੱਗੀ ਦੇ ਰੋਜ਼ਾਨਾ ਨਵੇਂ ਮਾਮਲੇ ਸਾਹਮਣੇ ਆਉਣ ਦੇ ਬਾਵਜੂਦ ਵੀ ਲੋਕ ਲਗਾਤਾਰ ਠੱਗੀਆਂ ਦਾ ਸ਼ਿਕਾਰ ਹੋ ਰਹੇ ਹਨ। ਅਜਿਹਾ ਹੀ ਮਾਮਲਾ ਸ੍ਰੀ ਮੁਕਤਸਰ ਸਾਹਿਬ ਵਿੱਚ ਅੱਜ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਬੱਸ ਸਟੈਂਡ ਦੇ ਨਜ਼ਦੀਕ ਕਿਸਾਨ ਯੂਨੀਅਨ ਵੱਲੋਂ ਰਾਈਟ ਵੇ ਇਮੀਗ੍ਰੇਸ਼ਨ ਨਾਂ ਦੀ ਫਰਮ ਦੇ ਸਾਹਮਣੇ ਅਣਮਿੱਥੇ ਸਮੇਂ ਲਈ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। 52 ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਣ ਦਾ ਦਾਅਵਾ ਕਰਦਿਆਂ ਦੋ ਨੌਜਵਾਨਾਂ ਨੇ ਦੱਸਿਆ ਕਿ ਰਾਈਟ ਵੇ ਇਮੀਗ੍ਰੇਸ਼ਨ ਨੇ ਉਹਨਾਂ ਤੋਂ 52 ਲੱਖ ਰੁਪਏ ਲਗਵਾ ਕੇ ਨਿਊਜ਼ੀਲੈਂਡ ਭੇਜਣ ਦੀ ਥਾਂ ਉਹਨਾਂ ਨੂੰ ਥਾਈਲੈਂਡ ਅਤੇ ਦੁਬਈ ਦੇ ਗੇੜੇ ਕਢਵਾ ਕੇ ਹੀ ਵਾਪਸ ਬੁਲਾ ਲਿਆ। ਉਹਨਾਂ ਦੱਸਿਆ ਕਿ 52 ਲੱਖ ਵਿੱਚੋਂ 24 ਲੱਖ ਰੁਪਏ ਵਾਪਸ ਕਰ ਦਿੱਤੇ ਹਨ ਅਤੇ ਬਾਕੀ ਦੇ ਪੈਸੇ ਮੋੜਨ ਦੀ ਥਾਂ ਇਮੀਗ੍ਰੇਸ਼ਨ ਏਜੰਟ ਉਹਨਾਂ ਨੂੰ ਟਾਲ ਮਟੋਲ ਕਰ ਰਿਹਾ ਹੈ। ਇਮੀਗ੍ਰੇਸ਼ਨ ਏਜੰਟ ਨਵਦੀਪ ਸ਼ਰਮਾ ਨੇ ਆਪਣਾ ਪੱਖ ਰੱਖਦਿਆਂ ਆਖਿਆ ਕਿ ਦੋਨਾਂ ਨੌਜਵਾਨਾਂ ਦਾ ਆਸਟ੍ਰੇਲੀਆ ਵਾਸਤੇ 1 ਸਾਲ ਦਾ ਵਰਕ ਵੀਜ਼ਾ ਆ ਚੁੱਕਿਆ ਹੈ, ਪਰ ਹੁਣ ਇਹ ਨੌਜਵਾਨ ਵਿਦੇਸ਼ ਨਹੀਂ ਜਾਣਾ ਚਾਹੁੰਦੇ ਅਤੇ ਕਿਸਾਨ ਯੂਨੀਅਨ ਦੇ ਰਾਹੀਂ ਪੈਸੇ ਵਾਪਸ ਮੰਗ ਰਹੇ ਹਨ।
ਰਾਈਟਵੇ ਆਈਲੈਂਡ ਐਂਡ ਇਮੀਗ੍ਰੇਸ਼ਨ ਵਾਲੇ ਨਵਦੀਪ ਕੁਮਾਰ ਦੇ ਐਮਡੀ ਨਵਦੀਪ ਕੁਮਾਰ ਸ਼ਰਮਾ ਨੇ ਮੇਰੇ ਤੋਂ ਨਿਊਜ਼ੀਲੈਂਡ ਤੋਂ ਵਿਜ਼ਟਰ ਟੂ ਵਰਕ ਪਰਮਿਟ ਦੇ ਭੇਜਣ ਦੇ ਨਾਮ ਤੇ 25 ਲੱਖ ਰੁਪਈਆ ਲਿਆ ਹੈ।
ਕਿੰਨੇ ਮੋੜ ਤੇ ਜੀ ਤੁਹਾਨੂੰ ਵਿੱਚੋਂ?
ਮੈਨੂੰ 12 ਲੱਖ ਰੁਪਈਆ ਮੋੜਤਾ ਜੀ।
ਕਿੰਨੇ ਪੈਸੇ ਡੁੱਬ ਗਏ ਤੁਹਾਡੇ?
ਇਸ ਤੋਂ ਮੈਂ ਤੇ 12.5 ਲੱਖ ਰੁਪਈਆ ਹਜੇ ਹੋਰ ਲੈਣਾ ਜੀ, ਪਲੱਸ ਟਿਕਟਾਂ ਦੇ ਪੈਸੇ ਦਿੱਤੇ ਜੀ। ਹਾਂਜੀ।
ਕਿੰਨੇ ਜਾਣੇ ਆ ਤੁਸੀਂ ਪੈਸੇ ਲੈਣ ਵਾਲੇ ਅੱਜ?
ਦੋ ਜਣੇ ਆ ਜੀ ਅਸੀਂ। ਇਸ ਦੇ ਬਾਹਰ ਵਿੱਚ ਅਸੀਂ ਧਰਨਾ ਲਾਇਆ ਹੈ।
ਅੰਦਰ ਜਾ ਕੇ ਗੱਲ ਕਿਉਂ ਨਹੀਂ ਕੀਤੀ ਬਾਈ?
ਅਸੀਂ ਅੰਦਰ ਜਾ ਕੇ ਇਸ ਕਰਕੇ ਨਹੀਂ ਗੱਲ ਕੀਤੀ, ਇਹ ਸਾਡੇ ਤੇ ਕਹਿ ਦਿੰਦੇ ਆ ਲੁੱਟ ਖੋਹ ਦਾ ਪਰਚਾ ਦਿੰਦੇ ਆ। ਅਸੀਂ ਇਹਨਾਂ ਦੇ ਘਰੇ ਵੀ ਪਹੁੰਚ ਕੀਤੀ ਸੀ, ਸਾਡੇ ਦਰਖਾਸਤ ਦਿੱਤੀ ਆ।
ਪਰਚਾ ਦਿੰਦੇ ਆ ਕਿ ਕਦੇ ਦਰਖਾਸਤ ਦਿੱਤੀ?
ਦੋ ਦਰਖਾਸਤਾਂ ਪਹਿਲਾਂ ਦਿੱਤੀਆਂ ਹੋਈਆਂ ਸਾਡੇ ਤੇ ਜੀ। ਇਸ ਕਰਕੇ ਮੈਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੀ ਅੰਦਰ ਨਾ ਜਾਇਓ, ਤੁਹਾਡੇ ਤੇ ਵੀ ਜ਼ਰੂਰ ਪਰਚਾ ਦੇਗਾ। ਇੱਕ ਨੰਬਰ ਦਾ ਠੱਗ ਬੰਦਾ ਜੀ, ਇਹ ਬੰਦ ਹੋਣਾ ਚਾਹੀਦਾ ਇਹਦਾ ਇਮੀਗ੍ਰੇਸ਼ਨ ਤੇ ਬਹੁਤ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਤੇ ਇਹਨਾਂ ਤੋਂ ਇਸ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਮੇਰਾ ਨਾਂ ਜਸਪਾਲ ਸਿੰਘ ਹੈ ਜੀ, ਮੇਰਾ ਪਿੰਡ ਈਨਾ ਖੇੜਾ ਜੀ। ਮੀਟਿੰਗ ਕਰਕੇ ਹੀ 16 ਤਰੀਕ ਦਾ ਟਾਈਮ ਲਿਆ ਸੀਗਾ ਜੀ। ਬਾਅਦ ਦੇ ਵਿੱਚ 29 ਤਰੀਕ ਦਾ ਟਾਈਮ ਲੈ ਕੇ ਇਸ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਇੰਨੇ ਮੈਂ 8,44,000 ਕਿਸ਼ਤਾਂ ਰਾਹੀਂ ਪੈਸੇ ਦਊਂਗਾ ਜੀ। ਬਾਅਦ ਦੇ ਵਿੱਚ ਉਹ ਵੀ ਮੁੱਕਰ ਗਿਆ। ਬਾਅਦ ਦੇ ਵਿੱਚ ਇਹਨੇ ਸਾਡੇ ਨਾਲ ਕੋਈ ਇਹਨੇ ਨਾ ਲਿਖਤ ਹੋਈ ਸਾਡੇ ਕੋਲ ਸਾਰੀ ਜੀ। ਮੇਰੀ ਇਹਨੇ 6 ਕਨਾਲਾਂ ਪੈਲੀ ਵਿਕਾਈ ਹੈ ਜੀ, ਬਾਕੀ ਕੁਝ ਮੈਂ ਆੜ੍ਹਤ ਤੋਂ ਪੈਸੇ ਚੱਕੇ ਸੀਗੇ। ਏਜੰਟ ਨੇ ਸਾਡੇ ਨਾਲ 25 ਲੱਖ ਇੱਕ ਤੇ 1,75,000 ਟਿਕਟ ਦੇ ਪੈਸੇ ਇਹਨਾਂ ਠੱਗੇ।
ਪਤਾ ਏਜੰਟ ਦਾ?
ਨਵਦੀਪ ਸਿੰਘ ਸ਼ਰਮਾ ਜੀ।
ਜੀ।
ਹਾਂਜੀ, ਇਹ ਪਿੰਡ ਕੌਣੀ ਦਾ ਰਹਿਣ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ ਇਸ ਦਾ।
ਕੀ ਕੀਤਾ ਜੀ ਇਹਨੇ?
ਹਾਂਜੀ, ਇਹਨੇ ਸਾਡੇ ਨਾਲ ਇਹ ਠੱਗੀ ਮਾਰੀ ਹੈ ਕਿ ਸਾਨੂੰ ਪਹਿਲਾਂ ਥਾਈਲੈਂਡ ਤੋਂ ਸਾਨੂੰ ਦੁਬਈ ਵਾਪਸ ਆਉਣਾ ਪਿਆ ਜੀ। ਇਸ ਨੇ ਸਾਡੇ ਨਾਲ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਦੇਣ ਦਾ ਵਾਅਦਾ ਕੀਤਾ ਸੀਗਾ ਜੀ।
ਕਿੰਨੇ ਪੈਸਿਆਂ 'ਚ ਮੁੱਕਿਆ ਸੀ?
25 ਲੱਖ ਰੁਪਏ ਦੇ ਵਿੱਚ ਜੀ।
ਨੂੰ ਪਹਿਲਾਂ ਥਾਈਲੈਂਡ ਭੇਜਿਆ, ਥਾਈਲੈਂਡ ਤੋਂ ਦੁਬਈ ਭੇਜਿਆ ਗਿਆ। ਉਹ ਕਿਸੇ ਕਾਰਨ ਕਰਕੇ ਵੀਜ਼ੇ ਨਾ ਇਹਨਾਂ ਦੇ ਜੀ ਨਹੀਂ ਸਹੀ ਹੋ ਸਕਿਆ, ਇਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਅਸੀਂ ਇਹਨਾਂ ਨੂੰ 12-12 ਲੱਖ ਰੁਪਈਆ ਵਾਪਸ ਕਰਤਾ। ਫਿਰ ਸਾਡੀ ਪੰਜ ਵਾਰ ਪੰਚਾਇਤ ਹੋ ਚੁੱਕੀ ਹੈ ਜੀ, ਜਿਨ੍ਹਾਂ 'ਚ ਅਸੀਂ ਇਹਨਾਂ ਨੂੰ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇ ਚੁੱਕੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਰੈਡੀ ਹੈ, ਪਰ ਇਹ ਜਾਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ 'ਚੋਂ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ ਤੇ ਦੂਜਾ ਜਾਣਾ ਨਹੀਂ ਚਾਹੁੰਦਾ।